ਗੁੱਸਾ ਤਾਂ ਨਾ ਕਰੋਗੇ, ਇੱਕ ਸ਼ਬਦ ਕਹਿ ਦਿੰਨਾ। ਪਿੱਛੇ ਜਿਹੇ ਇੱਕ ਬੰਦਾ ਸਟੇਜ ਤੇ ਡਿਆ ਸੀ ਬੋਲਣ, ਕਹਿੰਦਾ ਮਰਾਸੀਆਂ ਤੋਂ ਬਚ ਕੇ ਰਹੋ। ਸੁਣਿਆ ਹੋਵੇਗਾ ਤੁਸਾਂ ਨੇ। ਉਹ ਕਹਿੰਦਾ ਮਰਾਸੀਆਂ ਤੋਂ ਬਚ ਕੇ ਰਹੋ। ਭਾਈ ਹਰਪ੍ਰੀਤ ਸਿੰਘ ਵੀ ਮਰਾਸੀ ਆ, ਪਰ ਉਹਨੂੰ ਮੈਂ ਇੱਕ ਬੇਨਤੀ ਕਰ ਦਿੰਨਾ, ਭਾਈ ਸਾਹਿਬ, ਤੁਸੀਂ ਇਤਿਹਾਸ ਨਾ ਪੜ੍ਹਿਆ ਤੇ ਨਾ ਤੁਸਾਂ ਸੁਣਿਆ। ਜੇ ਮਰਾਸੀਆਂ ਦੀ ਗੱਲ ਕਰਦੇ ਹੋ ਤੇ ਗੁਰੂ ਨਾਨਕ ਦੇਵ ਮਹਾਰਾਜ ਸਭ ਤੋਂ ਪਹਿਲਾਂ ਮੀਰਜ਼ਾਦੇ ਮਰਾਸੀ ਨੂੰ ਲੈ ਕੇ ਤੁਰੇ ਸੀ ਨਾਲ ਆਪਣਾ ਰਬਾਬੀ। ਜੇ ਮਰਾਸੀਆਂ ਦੀ ਗੱਲ ਕਰਦੇ ਹੋ ਤੇ ਆਹ ਗੁਰੂ ਕਲਗੀਧਰ ਮਹਾਰਾਜ ਦੀ ਦਸਤਾਰ, ਉਹ ਮੀਰਜ਼ਾਦਿਆਂ ਨੇ ਆਹ ਬਠਿੰਡੇ ਦੇ ਲਾਗੇ ਪਿੰਡ ਮੌੜ ਤੇ ਮੌੜ ਪਿੰਡ ਦੇ ਵਿਹੜੇ ਵਿੱਚ ਬਹਿ ਕੇ ਗੁਰੂ ਕਲਗੀਧਰ ਦੀ ਦਸਤਾਰ ਪੱਗ ਆਪਣੀ ਝੋਲੀ ਵਿੱਚ ਪਵਾਈ ਸੀ ਮੀਰਜ਼ਾਦਿਆਂ ਨੇ। ਮੀਰਜ਼ਾਦੇ ਮਾੜੇ ਨਹੀਂ। ਭਾਈ ਮਰਦਾਨੇ ਨੇ ਆਖਿਆ, ਮਹਾਰਾਜ, ਤੇਰੇ ਵਿੱਚ ਤੇ ਮੇਰੇ ਵਿੱਚ ਕੋਈ ਫਰਕ ਨਹੀਂ। ਗੁਰੂ ਨਾਨਕ ਸਾਹਿਬ ਨੇ ਆਖਿਆ, ਕਿਵੇਂ ਭਾਈ ਜੀ? ਉਹ ਕਹਿੰਦਾ, ਮਹਾਰਾਜ, ਤੂੰ ਖੁਦਾਏ ਦਾ ਡੂਮ ਹੈ ਤੇ ਮੈਂ ਤੇਰਾ ਡੂਮ ਹਾਂ। ਤੂੰ ਖੁਦਾਏ ਦਾ ਸੁਨੇਹਾ ਘਰ ਘਰ ਪਹੁੰਚਾਉਣਾ ਹੈ ਤੇ ਮੈਂ ਤੇਰਾ ਡੂਮ, ਮੈਂ ਤੁਹਾਡਾ ਸੁਨੇਹਾ ਘਰ ਘਰ ਦੇ ਵਿੱਚ ਪਹੁੰਚਾਉਣਾ ਆਪਣੀ ਰਬਾਬ ਦੇ ਜਰੀਏ। ਸਤਿਗੁਰੂ, ਫਿਰ ਮੀਰਜ਼ਾਦੇ ਕਿਵੇਂ ਮਾੜੇ ਹੋ ਗਏ ਭਾਈ? ਕੋਈ ਸਿਗਰਟ ਬੀੜੀ, ਕੋਈ ਤਮਾਕੂ ਪੀਣ ਵਾਲਾ ਮਾੜਾ ਹੋਵੇਗਾ? ਹਰ ਕੋਈ ਮੀਰਜ਼ਾਦਾ ਮਾੜਾ ਨਹੀਂ। ਖੈਰ।